ਖਸ਼ਾਲਪੁਰ ਹੌਲਵਾਸੀ ਅਮਰੀਕਾ ਆਪਣੇ ਸਾਥੀਆਂ ਹਿਮੰਤ ਅਤੇ ਨਿਰਜ ਕੁਮਾਰ ਉਰਵ ਰਾਂਚਾ ਦੇ ਵੱਲੋਂ ਹੈਰੋਇਨ ਦੀ ਸਪਲਾਈ ਕੀਤੀ ਜਾ ਰਹੀ ਸੀ ਜੀ ਜੋ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਪੂਰੇ ਸਟੇਟ ਦੇ ਵਿੱਚ ਚੱਲ ਰਿਹਾ ਹੈ ਉਹਦੇ ਤਹਿਤ ਹੀ ਖਸ਼ਾਲਪੁਰ ਪੁਲਿਸ ਨੂੰ ਵੀ ਇੱਕ achive ਉਪਲਬਧੀ ਫੇਰ ਮਿਲੀ ਹੈ ਪਿਛਲੀ ਵਾਰ ਵੀ ਮੇ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਇਆ ਸੀਗਾ ਤੇ ਅਸੀਂ ਇੱਕ ਹਵਾਲਾ ਨੈਟਵਰਕ ਜਿਹਦੇ ਵਿੱਚ ਅਸੀਂ ਕਈ ਅਕਿਊਜ਼ ਫੜੇ ਸੀਗੇ ਅਤਿਆਰਾ ਦੀ ਖੇਪ ਸਾਨੂੰ ਬਰਾਮਦ ਹੋਈ ਸੀਗੀ ਨਾਲ ਇਨਟੌਕਸਿਕੈਂਟ ਸਬਸਟੈਂਸਸ ਮਿਲੇ ਸੀਗੇ ਡਰਗ ਮਨੀ ਰਿਕਵਰ ਹੋਇਆ ਸੀਗਾ ਗੱਡੀਆਂ ਰਿਕਵਰ ਹੋਈ ਸੀਗੀ ਉਹਦੇ ਤਹਿਤ ਹੀ ਮੈਂ ਪਿਛਲੀ ਵਾਰ ਵੀ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਉਹ 3 ਮਹੀਨੇ ਤੋਂ ਉਹਦੇ ਤੇ ਕੰਮ ਕਰ ਰਹੇ ਸੀਗੇ ਉਸ ਸੀਕੁਐਂਸ ਦੇ ਵਿੱਚ ਹੁਣ ਅਸੀਂ ਫਿਰ ਇੱਕ ਹੋਰ ਅਕਿਊਜ਼ ਨੂੰ ਫੜਿਆ ਹੈਗਾ ਇਹਦਾ ਨਾਂ ਹੈਗਾ ਨੀਰਜ ਕੁਮਾਰ ਉਰਫ ਰਾਂਜਾ ਇਹ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ ਹੈ ਇਹਦੇ ਤੋਂ ਸਾਨੂੰ ਤਿੰਨ ਵੈਪਨਸ ਰਿਕਵਰ ਹੋਏ ਹਨ ਇੱਕ ਗਲੌਕ ਪਿਸਟਲ ਹੈਗਾ 9mm ਤੇ ਦੋ ਕੰਟਰੀ ਮੇਡ ਪਿਸਟਲਸ ਹੈਗੇ 32 ਬੋਲ ਇਹ ਤਿੰਨ ਇਲੀਗਲ ਵੈਪਨਸ ਇਹਦੇ ਤੋਂ ਬਰਾਮਦ ਹੋਏ ਹਨ ਜੋ ਹਾਲ ਕੀ ਘੜੀ ਪਹਿਲਾ ਸਾਨੂੰ ਇਹ ਫੀਚਰ ਹੋਰ ਕਿਹਾ ਸੀਗਾ ਪੁਰਾਣੇ ਜੋ ਮੁਕਦਮੇ ਦਰਜ ਹੋਏ ਹਨ ਜੋ ਅਸੀਂ ਇਹਦਾ ਮੈਂ ਤੁਹਾਨੂੰ ਦੱਸ ਦੇਣਾ ਕਿ ਇੱਕ ਸਾਹਿਲਪ੍ਰੀਤ ਬੰਦਾ ਅਸੀਂ ਫੜਿਆ ਸੀਗਾ ਜੋ 5ਵੇਂ ਮਹੀਨੇ ਦੇ ਵਿੱਚ ਉਹਦੇ ਤੋਂ ਸਾਨੂੰ 149 ਗ੍ਰਾਮ ਆਫ ਹੈਰੋਇਨ ਰਿਕਵਰ ਹੋਈ ਸੀ ਕਿ ਜਦੋਂ ਅਸੀਂ ਉਹਦੇ ਨੈਟਵਰਕ ਨੂੰ ਬਰਸਟ ਕੀਤਾ ਤੇ ਪਤਾ ਲੱਗਿਆ ਸੀਗਾ ਕਿ ਇੱਕ ਸੌਰਵ ਜਿੰਦ ਜਿਹਦਾ ਨਾਂ ਪਹਿਲਾਂ ਵੀ ਸਾਨੂੰ ਕਈ ਕੇਸਿਸ ਦੇ ਵਿੱਚ ਫੀਚਰ ਹੋਇਆ ਹੈ ਕਿ ਯੂਐਸ ਦੇ ਵਿੱਚ ਬੈਠਾ ਹੈ ਤੇ ਇਸ ਨੈਟਵਰਕ ਨੂੰ ਆਪਰੇਟ ਕਰਦਾ ਹੈ। ਉਸੀ ਨੈਟਵਰਕ ਦੇ ਵਿੱਚ ਇੱਕ ਹਿਮੰਤ ਨਾਂ ਦਾ ਬੰਦਾ ਫੀਚਰ ਹੋਇਆ ਸੀ ਇੱਕ ਅਕਿਊਜ਼ ਜਿਹੜਾ ਕਿ ਅੱਜ ਅਸੀਂ ਫੜਿਆ ਹੈਗਾ ਉਹ ਵੀ ਉਹਦੇ ਵਿੱਚ ਫੀਚਰ ਹੋਇਆ ਸੀਗਾ ਤੇ ਹਿਮੰਤ ਨੂੰ ਅਸੀਂ ਕੁਝ ਦਿਨਾਂ ਬਾਅਦ ਫੜ ਲਿਆ ਸੀਗਾ 5ਵੇਂ ਮਹੀਨੇ ਦੇ ਵਿੱਚ ਉਹਦੇ ਤੋਂ ਸਾਨੂੰ ਇੱਕ ਇਲੀਗਲ ਕੰਟਰੀ ਮੇਡ 315 ਬੋਰ ਵੈਪਨ ਰਿਕਵਰ ਹੋਇਆ ਸੀ। ਹੁਣ ਇਹ ਬੰਦਾ ਸਾਡਾ ਵਾਂਟਡ ਸੀਗਾ ਜਿਹਨੂੰ ਨੀਰਜ ਕੁਮਾਰ ਉਰਫ ਰਾਂਝਾ ਇਹਨੂੰ ਵੀ ਅਸੀਂ ਫੜ ਲਿਆ ਹੈਗਾ ਤੇ ਇਹ ਜਿਹੜਾ ਇੱਕ ਹਵਾਲਾ ਨੈਟਵਰਕ ਵੀ ਚੱਲਦਾ ਸੀਗਾ ਅਸਲਿਆ ਦਾ ਤੇ ਨਾਰਕੋਟਿਕਸ ਦਾ ਐਂਡ ਹਵਾਲਾ ਇਹ ਸਾਰੇ ਇੱਕ ਕੰਬੀਨੇਸ਼ਨ ਦੇ ਵਿੱਚ ਇਹ ਕੰਮ ਕਰਦੇ ਸੀਗੇ ਤੇ ਇੱਕ ਅੱਛੀ ਉਪਲਬਧੀ ਉਹਨ ਸਾਡੀ ਡਿਟੈਕਟਿਵ ਟੀਮ ਜਿਹਨੂੰ ਲੀਡ ਕਰ ਰੇ ਸੀਗੇ ਸਾਡੇ ਐਸਪੀਡੀ ਡਾਕਟਰ ਮੁਕੇਸ਼ ਜੀ ਉਹਨਾਂ ਦੇ ਨਾਲ ਡੀਐਸਪੀਡੀ ਸੁਖਨਿੰਦਰ ਸਿੰਘ ਐਂਡ ਇਨਚਾਰਜ ਸੀ ਇਹ ਜੀ